ਮੈਂ ਗੁਰਲਾਲ ਸਿੰਘ ਕੱਕੜ, ਜ਼ੋਨ ਪ੍ਰਧਾਨ ਚੁਗਾਵਾਂ।
ਹਾਂਜੀ।
ਅੱਜ ਜਿਹੜਾ ਇੱਥੇ ਲੋਪੋਕੇ ਥਾਣੇ ਦੇ ਵਿੱਚ ਧਰਨਾ ਲੱਗਿਆ ਵਾ, ਇਹ ਸਾਡੇ ਪਿੰਡ ਕੱਕੜ ਦੇ ਵਿੱਚ ਬਾਜ ਸਿੰਘ ਨਾਮ ਦਾ ਵਿਅਕਤੀ ਇੱਕ ਕਿਸਾਨ ਆ, ਉਹਦੀ ਇੱਕ ਬੀਬੀ ਨੇ ਵੱਟ ਰਲਦੀ ਸੀ ਲਾਗੋ ਲਾਗ ਉਹਨਾਂ ਦੀ, ਉਹਨੇ ਠੇਕੇ ਤੇ ਪੈਲੀ ਲਈ ਹੋਈ ਸੀ ਬਾਜ ਸਿੰਘ ਨੇ, ਤੇ ਉਹਦੀ ਮਤਲਬ ਵੱਟ ਸਾਂਝੀ, ਉਹਦੇ ਤੇ ਕੋਈ ਤਵੀ ਲੱਗ ਗਈ ਆ। ਉਹਦੇ ਸਬੰਧ ਦੇ ਵਿੱਚ ਬੀਬੀ ਨੇ ਪਿੰਡ ਦੇ ਵਿੱਚ ਕੋਈ ਨਿਆਂ ਨਹੀਂ ਮੰਗਿਆ, ਕਿਸੇ ਸਰਪੰਚ ਨੂੰ, ਮੈਂਬਰ ਨੂੰ, ਮੋਹਤਬਰ ਨੂੰ, ਕਿਸੇ ਨੂੰ ਨਹੀਂ ਕੁਝ ਕਿਹਾ ਕਿ ਸਾਡਾ ਫੈਸਲਾ ਕਰਾ ਦਿਓ। ਉਹਨੇ ਚੁੱਕ ਕੇ ਉੱਥੋਂ ਆਪ ਵੀ ਉਹਦੇ ਨਾਲ ਵੱਧ ਘੱਟ ਕੀਤੀ ਆ, ਤੇ ਫਿਰ ਇੱਕ ਪਿੱਛੋਂ ਉਹਨੇ ਮੰਗਾਏ ਆ ਚਾਰ ਪੰਜ ਬੰਦੇ, ਤੇ ਦੋ ਬੰਦੇ ਆ ਤੇ ਦੋ ਜਨਾਨੀਆਂ ਨੇ, ਤੇ ਤਿੰਨ ਜਨਾਨੀਆਂ, ਤਿੰਨ ਬੰਦੇ ਆ ਤੇ ਦੋ ਜਨਾਨੀਆਂ ਗੱਡੀ ਦੇ ਵਿੱਚ ਆਏ ਆ।
ਤਿੰਨ ਬੰਦੇ ਤੇ ਤਿੰਨ
ਉਹਨਾਂ ਨੇ ਆ ਕੇ ਤੇ ਇਸ ਬੀਬੀ ਜਿਹੜੀ ਅਮਨਦੀਪ ਕੌਰ ਆ, ਇਹਨੇ ਤੇ ਇਹਦੇ ਨਾਲ ਬਹੁਤ ਧੱਕਾ ਮੁੱਕੀ ਕੀਤਾ, ਇਹਦੀ ਦਾੜ੍ਹੀ ਵੀ ਪੱਟੀ ਆ, ਇਹਨਾਂ ਨੂੰ ਸੁੱਟਿਆ ਵਾ ਥੱਲੇ। ਤੇ ਜਿਹੜੀਆਂ ਗੱਲਾਂ ਉਹਨੇ ਕੀਤੀਆਂ ਨੇ, ਮੈਂ ਇੱਥੇ ਉਹ ਗੱਲਾਂ ਨਹੀਂ ਕਰ ਸਕਦਾ ਜਿਹੜੀਆਂ ਗਾਲਾਂ ਉਹਨਾਂ ਨੇ ਕੱਢੀਆਂ ਨੇ। ਉਹ ਇਸ ਵੀਡੀਓ ਦੇ ਵਿੱਚ ਫੀਡ ਆ, ਸਾਰਾ ਕੁਝ ਸੁਣ ਸਕਦੇ ਜੀ ਤੁਸੀਂ। ਵੀਡੀਓ ਦੇ ਵਿੱਚ ਉਹ ਗਾਲਾਂ ਆਈਆਂ। ਮੈਨੂੰ ਮੇਰਾ ਮਨ ਇਜਾਜ਼ਤ ਨਹੀਂ ਦਿੰਦਾ ਕਿ ਇਸ ਤਰ੍ਹਾਂ ਦੀਆਂ ਗੰਦੀਆਂ ਗਾਲਾਂ ਮੈਂ ਕਿਸੇ ਦੀ ਬਾਬਤ ਕੱਢਾਂ। ਇੱਕ ਔਰਤ ਹੋਣ ਦੇ ਨਾਤੇ ਵੀ ਉਹਨੇ ਇੰਨੀਆਂ ਗਾਲਾਂ ਮੰਦੀਆਂ ਕੱਢੀਆਂ ਨੇ, ਬਹੁਤ ਜ਼ਿਆਦਾ ਬੇਇੱਜ਼ਤੀ ਕੀਤੀ ਸਾਡੇ ਗੁਰਸਿੱਖ ਭਾਈ ਦੀ। ਸਾਰਾ ਪਰਿਵਾਰ ਉਹ ਸ਼ਾਂਤ ਹੈਗਾ, ਵਧੀਆ, ਕੋਈ ਨਸ਼ੇ ਪੱਤਿਆਂ ਵਾਲੇ ਨਹੀਂ ਗੇ, ਵਧੀਆ ਬੰਦੇ ਨੇ, ਤੇ ਇਹਨੇ ਇਨਸਲਟ ਕੀਤੀ ਇੰਨੀ ਜ਼ਿਆਦੀ। ਇਹਦਾ ਸਾਨੂੰ ਜਿਹੜਾ ਵਾ ਜੇ ਇਨਸਾਫ ਕੱਕੜ ਚੌਂਕੀ ਚੋਂ ਮਿਲ ਜਾਂਦਾ ਤੇ ਅਸੀਂ ਇੱਥੇ ਲੋਪੋਕੇ ਥਾਣੇ ਨਹੀਂ ਸੀ ਆਉਣਾ। ਜਦ ਕਿ ਕੱਕੜ ਚੌਂਕੀ ਬਣਾਉਣ ਦਾ ਕੀ ਫਾਇਦਾ ਜੇ ਸਾਡੀ ਉੱਥੇ ਕਿਸੇ ਨੇ ਗੱਲ ਨਹੀਂ ਸੁਣਨੀ। ਤੇ ਜੇ ਇੱਥੇ ਅਸੀਂ ਥਾਣੇ 'ਚ ਆਏ ਆ, ਇੱਥੇ ਵੀ ਮੈਂ ਐਸਐਚਓ ਸਾਹਿਬ ਨੂੰ ਦਫ਼ਤਰ ਆ ਕੇ ਫੋਨ ਕੀਤਾ ਵਾ, ਤੇ ਐਸਐਚਓ ਸਾਹਿਬ ਕਹਿੰਦੇ ਕਿ ਮੈਂ ਤੇ ਅੰਮ੍ਰਿਤਸਰ ਆ, ਮੈਨੂੰ 2 ਘੰਟੇ ਲੱਗ ਜਾਣੇ ਆਉਂਦੇ ਨੂੰ, ਜਦ ਕਿ ਆਪਣੇ ਕੁਆਟਰ ਦੇ ਵਿੱਚ ਹੀ ਬਿਰਾਜਮਾਨ ਸੀਗੇ। ਫਿਰ ਜਦੋਂ ਅਸੀਂ ਉੱਥੇ ਗਏ ਆ ਕੁਆਟਰ ਦੇ ਵਿੱਚ, ਸਾਨੂੰ ਕਿਸੇ ਨੇ ਸੂਹ ਦਿੱਤੀ ਵੀ ਉਹਦੇ ਇੱਥੇ ਹੀ ਐਸਐਚਓ ਸਾਹਿਬ, ਤੇ ਉੱਥੇ ਗਏ ਆ, ਮਿਲਿਆ ਸਾਨੂੰ ਉੱਥੇ ਵੀ ਨਹੀਂਗਾ ਕਿ ਮੈਂ ਨਹਾ ਰਿਹਾ ਵਾਂ, ਮੈਂ ਆਹ ਕਰ ਰਿਹਾ, ਜੇ ਕਰ ਰਿਹਾ। ਜਦੋਂ ਅਸੀਂ ਬਾਹਰ ਆਏ ਆ, ਫੇਰ ਆਇਆ ਵਾ ਤੇ ਗੱਲ ਸਾਡੀ ਸੁਣੀ, ਸਾਡੇ ਵੱਲ ਐਸਐਚਓ ਸਾਹਿਬ ਪਿੱਛਾ ਕਰਦੇ ਰਹੇ ਆ। ਇਸ ਮਜਬੂਰੀ ਦੇ ਵਿੱਚ ਅਸੀਂ ਆ ਜਿਹੜਾ ਧਰਨਾ ਲਾਇਆ ਵਾ, ਸਾਡਾ ਕੋਈ ਸ਼ੌਂਕ ਨਹੀਂ ਧਰਨਾ ਲਾਉਣ ਦਾ, ਨਾ ਹੀ ਧਰਨਾ ਲਾਉਣ ਵਾਸਤੇ ਪਿੰਡ ਤੋਂ ਆਏ।
ਇਹ ਕਿੰਨਾ ਚਿਰ ਜਾਰੀ ਰਹੂਗਾ?
ਇਹ ਜੀ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਉਸ ਬੀਬੀ ਦਾ ਪਰਚਾ ਨਹੀਂ ਹੁੰਦਾ, ਉਹਦੀ ਅਸੀਂ ਕਾਪੀ ਨਕਲ ਨਹੀਂ ਲੈ ਕੇ ਜਾਂਦੇ, ਉਹ ਸਾਡੇ ਜਿਸ ਤਰ੍ਹਾਂ ਉਹਨੇ ਕੀਤਾ ਵਾ ਉਹੀ ਧਾਰਾਵਾਂ ਲੱਗ ਕੇ ਉਹ ਤੇ ਪਰਚਾ ਹੋਊਗਾ, ਫਿਰ ਜਾਵਾਂਗੇ।
ਬਾਜ ਸਿੰਘ, ਕੱਕੜ ਪਿੰਡ।
ਕਿਹੜਾ ਪਿੰਡ ਜੇ? ਆ ਕੀ ਲੋੜ ਪਈ ਧਰਨਾ ਲਾਉਣ ਦੀ ਅੱਜ?
ਇਹ ਭਾਜੀ ਕੱਲ ਦੀ ਮੇਰੀ ਦਾੜੀ ਦੀ ਬੇਅਦਬੀ ਹੋਈ ਆ।
ਹਾਂਜੀ।
ਤੇ ਨਾਲ ਮੇਰੇ ਨਾਲ ਧੱਕਾ ਮੁੱਕੀ ਹੋਈ, ਬਹੁਤ ਮੇਰੇ ਨਾਲ ਧੱਕਾ ਹੋਇਆ। ਤੇ ਪਹਿਲੋਂ ਕੱਕੜੀ ਅਸੀਂ ਦਰਖਾਸਤ ਦੇ ਕੇ ਆਏ, ਉੱਥੇ ਸਾਡੀ ਨਹੀਂ ਕੋਈ ਮੁਲਾਜ਼ਮ ਮਿਲਿਆ ਨਹੀਂ ਆ।
ਹਾਂ ਹਾਂ।
ਤੇ ਮੁੜ ਕੇ ਰਾਤ ਇੱਥੇ ਆਏ ਤੇ ਇਹਨਾਂ ਸਾਨੂੰ ਆਖਿਆ ਤੁਸੀਂ ਦਰਖਾਸਤ ਲਿਖ ਕੇ ਦੇ ਜਾਓ ਤੇ ਸਵੇਰੇ ਤੁਸੀਂ ਆ ਜਿਓ। ਤੇ ਅਸੀਂ ਸਵੇਰ ਦੇ ਆਏ ਆ ਇੱਥੇ, ਐਸਐਚਓ ਸਾਹਿਬ ਇੱਥੇ ਅੰਦਰ ਹੀ ਬੈਠੇ ਆ।
ਤੇ ਸਾਨੂੰ ਆਂਦੇ ਵੀ ਇੱਥੇ ਅਸੀਂ ਹੈਗੇ ਨਹੀਂ। ਮੁੜ ਕੇ ਤੇ ਕੁਆਟਰ 'ਚ ਗਏ ਤੇ ਅੰਦਰੋਂ ਹੀ ਨਿਕਲ ਆਏ ਆ। ਤੇ ਉੱਥੋਂ ਮੁੜ ਕੇ ਫੇਰ ਗੱਡੀ ਲੈ ਕੇ ਤੇ ਇਹ ਚਲੇ ਗਿਆ ਤੇ ਅਸੀਂ ਇੱਥੇ ਖੱਜਲ ਖਰਾਬ ਹੋਣ ਡਏ ਅਸੀਂ। ਹੁਣ ਫਿਰ ਇਸ ਕਰਕੇ ਜੇ ਸਾਡਾ ਨਾ ਕੋਈ ਇਨਸਾਫ ਹੋਇਆ ਤੇ ਫਿਰ ਅਸੀਂ ਇੱਥੇ ਧਰਨਾ ਲਾਵਾਂਗੇ।
ਕੀ ਮਸਲਾ ਹੈ ਜਿਹੜਾ ਤੁਹਾਡੀ ਜਿਵੇਂ ਖਿੱਚ ਧੂਈ ਕਹਿ ਰਹੇ ਜੀ?
ਹਾਂਜੀ।
ਕੀ ਮਸਲਾ ਸੀ ਸਾਰਾ?
ਮਸਲਾ ਇਹੋ ਇਨਸਾਫ ਮੰਗਣ ਡਏ ਅਸੀਂ ਵੀ ਸਾਨੂੰ ਇਨਸਾਫ ਮਿਲੇ।
ਕਾਹਦਾ ਝਗੜਾ ਕਾਹਦਾ ਸੀ?
ਬੀਬੀ ਨਾਲ ਝਗੜਾ ਉਹ ਆਪਣੀ ਜ਼ਮੀਨ ਅਸੀਂ ਲਾਗੇ ਵਾਹੁਣ ਡਏ ਆਂ ਦੀ ਮੇਰੀ ਵੱਟ ਵਾਹਤੀ ਆ।
ਅੱਛਾ ਜੀ।
ਤੇ ਮੈਂ ਆਖਿਆ ਭੈਣਾ ਕੋਈ ਨਹੀਂ, ਤੇਰੀ ਵੱਟ ਵਹਿ ਗਈ ਆ ਤੇ ਤੇਰੇ ਮਿੱਟੀ ਲਾ ਦਾਂਗੇ ਵੱਟ ਨੂੰ ਅਸੀਂ।
ਹਾਂਜੀ।
ਤੇ ਜੇ ਤੂੰ ਜਿੱਥੇ ਤੇਰਾ ਜੀ ਕਰਦਾ ਤੂੰ ਉੱਥੇ ਮਿਣ ਕੇ ਜਿੰਨੀ ਤੇਰੀ ਜ਼ਮੀਨ ਬਣਦੀ ਆ, ਆਪਣੀ ਵੱਟ ਪਾ ਲਾ।
ਹਾਂਜੀ।
ਆਂਦੀ ਨਹੀਂ, ਮੈਂ ਤੇਰੀ ਦਾੜੀ ਖੋਹਣੀ ਆ, ਮੈਂ ਤੈਨੂੰ ਮਾਰ ਕੇ ਤੇ ਫੇਰ ਇੱਥੋਂ ਜਾਣਾ।
ਅੱਛਾ।
ਤੇ ਤਲਵਾਰ ਲੈ ਕੇ ਤੇ ਆਪਣੇ ਘਰ ਲਾਗੇ ਖਲੋ ਗਈ ਆ ਤੇ ਮੈਂ ਟਰੈਕਟਰ ਬੰਦ ਕਰਕੇ 2-3 ਕਿੱਲੇ ਪਿਛਾਂਹ ਆਪਣੀ ਜ਼ਮੀਨ 'ਚ ਚਲੇ ਗਿਆ। ਤੇ ਇਹਨੇ ਗੁੰਡੇ ਨਾਲ ਮੰਗਾਏ, ਨਾਲ ਤਿੰਨ ਬੀਬੀਆਂ ਦੇ ਨਾਲ ਤਿੰਨ ਬੰਦੇ ਆ ਚਾਰ।
ਹਾਂ।
ਤੇ ਮੰਗਾ ਕੇ ਤੇ ਬੰਦੇ ਵੀਡੀਓ ਬਣਾਉਣ ਡੈ ਪਏ ਆ ਤੇ ਜਿਹੜੀਆਂ ਜਨਾਨੀਆਂ ਉਹ ਮੇਰੇ ਗਲ ਪੈ ਗਈਆਂ। ਉਹਨਾਂ ਮੇਰੀ ਦਾੜੀ ਫੜ ਲਈ, ਨਾਲ ਬੇਇੱਜ਼ਤੀ ਕੀਤੀ ਆ, ਨਾਲ ਇੰਨਾ ਮੈਨੂੰ ਬੜਾ ਭੁਰਾ ਵੀ ਕੋਈ ਮੇਰੇ ਪੱਲੇ ਨਹੀਂ ਛੱਡਿਆ, ਇੰਨੀ ਮੇਰੀ ਬੇਇੱਜ਼ਤੀ ਕੀਤੀ ਅੰਤ ਕੋਈ ਨਹੀਂ। ਤੇ ਮੈਂ ਹੱਥ ਹੀ ਜੋੜੀ ਗਿਆ, ਮੇਰਾ ਨਾਲ ਭਤੀਜਾ ਤੇ ਨਾਲ ਮੇਰਾ ਭਰਾ ਆ ਦੂਜਾ ਵੀ ਬੇਟਾ ਹੈ, ਤੇ ਉਹ ਛਡਾਉਂਦੇ ਰਹੇ ਮੌਕੇ ਤੇ। ਉਹਨਾਂ ਵੀ ਨਹੀਂ ਗਾੜੀਆਂ ਕੋਈ ਗੱਲ ਆਖੀ, ਹੱਥ ਹੀ ਜੋੜੀ ਗਏ ਹੈਗੇ ਤੇ ਮੇਰੇ ਗਲ ਹੀ ਪਈਆਂ ਗਈਆਂ। ਕੋਈ ਬਣੀਆਂ ਗਿਆ ਦੀ ਪ੍ਰਧਾਨ ਆ ਜਿਹੜੀ, ਉਹਨੇ ਮੇਰੀ ਇੰਨੀ ਬੇਇੱਜ਼ਤੀ ਕੀਤੀ ਵੀ ਮੈਂ ਸਾਰੇ ਇਲਾਕੇ ਦੇ ਵਿੱਚ ਪੈਸੇ ਵੰਡੇ, ਮੈਂ ਤੈਨੂੰ ਉੱਥੇ ਲੈ ਜਾਊਂਗੀ, ਮੈਂ ਤੈਨੂੰ ਚੁਕਾ ਦੂੰਗੀ, ਤੈਨੂੰ ਮਰਵਾ ਦੂੰਗੀ। ਤੇ ਮੈਨੂੰ ਇਹਨਾਂ ਤੋਂ ਬਹੁਤ ਜ਼ਿਆਦਾ ਖਤਰਾ ਤੇ ਇਹਨਾਂ ਤੇ ਤੁਰੰਤ ਕਾਰਵਾਈ ਹੋਣੀ ਚਾਹੀਦੀ ਹੈ, ਪਰਚਾ ਹੋਣਾ ਚਾਹੀਦਾ। ਮੈਨੂੰ ਇਹਨਾਂ ਤੋਂ ਡਰ ਆ।
ਇਹ ਪੈਲੀ ਦਾ ਕੀ ਮਸਲਾ? ਪੈਲੀ ਕਿਹਨਾਂ ਦੀ ਸੀ, ਤੁਹਾਡੀ ਆ ਜਾਂ ਉਹਨਾਂ ਦੀ?
ਹਾਂਜੀ, ਇੱਕ ਬੰਨੇ ਪੈਲੀ ਮੇਰੀ ਲੱਗਦੀ ਇਹਨਾਂ ਦੇ ਨਾਲ ਬਾਜ ਸਿੰਘ ਦੀ, ਤੇ ਇੱਕ ਬੰਨੇ ਹੀ ਕਿੱਲਾ ਕੁ ਠੇਕੇ ਤੇ ਲਿਆ ਤੇ ਉਹ ਠੇਕੇ ਵਾਲਾ ਕਿੱਲਾ ਜਿਹੜਾ ਉਹ ਵਾਹੁਣ ਡਏ ਆ ਤੇ ਉੱਥੋਂ
ਪੈਲੀ ਕਿਹਨਾਂ ਦੀ ਸੀ ਜਿਹੜੀ?
ਠੀਕ ਠੀਕ ਠੀਕ।
ਜਾ ਕੇ ਮੇਰੇ ਨਾਲ ਬੁਰਾ ਭਲਾ ਬੋਲਣ ਡਏ।
ਸਾਰਾ ਧਰਨਾ ਲੱਗਾ ਹੈ, ਕੀ ਕਾਰਵਾਈ ਕੀਤੀ ਗਈ ਹੈ ਜੀ?
ਜੀ ਸਰ, ਕੱਲ ਸਾਨੂੰ ਕੰਪਲੇਂਟ ਮਿਲੀ ਸੀਗੀ ਦੋ ਧਿਰਾਂ ਵੱਲੋਂ।
ਹਾਂਜੀ।
ਇੱਕ ਲੇਡੀਜ਼ ਧਿਰ ਸੀਗੇ, ਉਹ ਕਹਿੰਦੇ ਵੀ ਇਹ ਬੰਦੇ ਨੇ ਸਾਨੂੰ ਮਾੜਾ ਚੰਗਾ ਬੋਲਿਆ ਵਾ, ਤੇ ਦੂਜੀ ਪਾਰਟੀ ਵੱਲੋਂ ਸਾਨੂੰ ਮਿਲੀ ਸੀਗੀ ਵੀ ਇਹ ਜਿਹੜੀ ਲੇਡੀਜ਼ ਆ, ਇਹਨੇ ਹੋਰ ਲੇਡੀਜ਼ ਲਿਆ ਕੇ ਤੇ ਇਹਨਾਂ ਨਾਲ ਗਾਲਮੰਦਾ ਕੀਤਾ ਵਾ।
ਹੂੰ ਹੂੰ। ਹਾਂਜੀ।
ਤੇ ਦੋਵੇਂ ਪਾਰਟੀਆਂ ਦੀਆਂ ਜਿਹੜੀ ਇਹ ਦਰਖਾਸਤ ਅਸੀਂ ਰਾਤ ਲੈ ਲਈ ਸੀਗੀ, ਇਹਨੂੰ ਅੱਜ ਦਾ ਟਾਈਮ ਦਿੱਤਾ ਸੀਗੀ।
ਹੂੰ।
ਲੇਡੀਜ਼ ਪਾਰਟੀ ਹਜੇ ਤੱਕ ਨਹੀਂ ਆਏ ਤੇ ਉਸ ਸੰਬੰਧ 'ਚ ਜਿਹੜੇ ਦੂਜੀ ਪਾਰਟੀ ਆ ਉਹਨਾਂ ਨੇ ਧਰਨਾ ਲਾਇਆ ਵਾ ਤੇ ਇਹਨਾਂ ਦੇ ਬਿਆਨ ਲਿਖੇ ਜਾ ਰਹੇ ਆ। ਜੋ ਬਣਦੀ ਕਾਰਵਾਈ ਹੋਊਗੀ ਕਾਨੂੰਨ ਦੇ ਹਿਸਾਬ ਨਾਲ ਉਹ ਕੀਤੀ ਜਾਊਗੀ।
ਠੀਕ।